ਹਾਂਜੀ ਦੋਸਤੋ, ਸਿੱਧੂ ਮੂਸੇਵਾਲੇ ਨੂੰ ਤਾਂ ਸਾਰੀ ਦੁਨੀਆ ਜਾਣਦੀ ਹੈ। ਦੇਖੋ ਯਾਰ, ਕਿੰਨਾ ਘੈਂਟ ਕਲਾਕਾਰ ਸੀਗਾ। ਦੇਖੋ, ਇਸ ਸਿੱਧੂ ਕੋਲੇ ਕਲਾਕਾਰੀ ਹੋਣ ਦੇ ਬਾਵਜੂਦ ਵੀ ਦੇਖੋ ਯਾਰ, ਦਿਹਾੜੀਆਂ ਦੇ ਨਾਲ ਨਾ ਲੇਬਰ ਦਾ ਕੰਮ ਕਰਵਾ ਰਿਹਾ ਆਪਣੇ ਘਰੇ ਯਾਰ। ਤੇ ਇਸ ਕਲਾਕਾਰ ਨੂੰ ਕੋਈ ਕਹਿ ਸਕਦਾ ਵੀ ਹੰਕਾਰੀ ਹੈ ਇਹ? ਦੇਖੋ ਯਾਰ, ਕਿਵੇਂ ਆਪ ਕੰਮ ਕਰਦਾ ਦਿਹਾੜੀਆਂ ਵਾਂਗੂ ਆਪਦੇ ਘਰੇ। ਕੋਈ ਸ਼ਰਮ ਦੀ ਗੱਲ ਨਹੀਂ ਹੁੰਦੀ, ਕੋਈ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਯਾਰ। ਜਿਹਦੇ ਕੋਲੇ ਇੰਨੀ ਪ੍ਰਾਪਰਟੀ ਹੋ ਗਈ ਸੀ ਤੇ ਦੇਖੋ ਯਾਰ, ਲੇਬਰ ਵਾਂਗੂ ਕੰਮ ਕਰੀ ਜਾਂਦਾ ਯਾਰ। ਜਿਹੜਾ ਵੀ ਵੀਰ ਦੇ ਨਾਲ ਫੋਟੋ ਖਿਚਾਉਣ ਲਈ ਜਾਂਦਾ ਨਾ, ਤਾਂ ਯਾਰ ਉਸ ਨੂੰ ਦਿਲੋਂ ਜੱਫੀ ਪਾਉਂਦਾ ਸੀਗਾ ਯਾਰ, ਹੱਸ ਕੇ ਬੁਲਾਉਂਦਾ ਸੀਗਾ ਤੇ ਚਾਹ ਪਾਣੀ ਦਾ ਨਾਂ ਵੀ ਲੈਂਦਾ ਸੀ ਯਾਰ। ਕਿੰਨਾ ਦਿਲ ਦਾ ਚੰਗਾ ਸੀ ਸਿੱਧੂ ਯਾਰ। ਸਭ ਤੋਂ ਵੱਡੀ ਗੱਲ, ਜਦੋਂ ਕਲਾਕਾਰ ਦਾ ਨਾਂ ਚੱਲ ਜਾਂਦਾ ਨਾ, ਕੈਸਟਾਂ ਚੱਲਣ ਲੱਗ ਜਾਂਦੀਆਂ, ਉਹ ਕਲਾਕਾਰ ਮਾੜੀ ਜਿਹੀ ਗੁੰਜਾਇਸ਼ ਵਿੱਚ ਹੋ ਜੇ ਤਾਂ ਪਿੰਡ ਛੱਡ ਜਾਂਦੇ ਨੇ। ਆਹ ਦੇਖੋ, ਸਿੱਧੂ ਮੂਸੇਵਾਲੇ ਨੇ ਆਪਣੇ ਪਿੰਡ ਦੇ ਵਿੱਚ ਹਵੇਲੀ ਪਾਈ ਆਪਣੀ ਤੇ ਆਪਣੇ ਘਰੇ ਯਾਰ ਦੇਖੋ ਲੇਬਰ ਵਾਂਗੂ ਕੰਮ ਕਰ ਰਿਹਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।